जय श्री राम जय मां काली आज ये प्रेस वार्ता इसलिए बुलाई गई है कि दो दिन पहले ਸਾਡੇ ਪਟਿਆਲੇ ਪਰਾਚੀਨ ਸਿੱਧ ਪੀਛੀ ਦੀ ਕਾਲੀ ਮਾਤਾ ਮੰਦਿਰ ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮ ਮੋਰੰਟ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਆਏ ਸੀ ਪਰ ਸਰਦੇ ਦਿਲਾ ਨੂੰ ਬਹੁਤ ਚੋਟ ਵੱਜੀ ਇਹ ਉੱਤੇ ਆ ਕੇ ਉਹਨਾਂ ਨੇ ਵੱਡੀਆਂ-ਵੱਡੀਆਂ ਘੋਸ਼ਨਾਵਾਂ ਕੀਤੀਆਂ ਕਿ ਕਾਲੀ ਮਾਤਾ ਮੰਦਿਰ ਦਾ ਜੀਵਨ ਦੌਰ ਕੀਤਾ ਜਾਊਗਾ ਇਹਦੀ ਸੁੰਦਰਤਾ ਵਧਾਈ ਜਾਊਗੀ ਪਿਛਲੇ ਜੇੜ ਤੋਂ ਐਂਟਰੀ ਕੀਤੀ ਜਾਊਗੀ ਸਰੋਵਰ ਚਾਲੂ ਕੀਤਾ ਜਾਊਗਾ ਜਿਹੜਾ ਤਿੰਨ ਦਸਕਾ ਤੋਂ ਚਾਲੂ ਨਹੀਂ ਹੋਇਆ ਪਹਿਲੀ ਗੱਲ ਤਾਂ ਮਾਨਸਾ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ ਕਾਲੀ ਮਾਤਾ ਮੰਦਿਰ ਦਾ ਜਿਹੜਾ ਸਰੋਵਰ ਹੈ ਦੋ ਵਰ ਬਾਦੂ ਸਾਹਿਬ ਨੇ ਚਾਲੂ ਕਰਾਇਆ ਇਕੋਰ ਕੈਪਟਨਸ ਆਵਰੇ ਚਾਲੂ ਕਰਾਇਆ ਲੇਕਿਨ ਉਹਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਹਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਸ ਨੂੰ ਕੁਝ ਸਮੇਂ ਬਾਅਦ ਬੰਦ ਕਰਨਾ ਪੈ ਜਾਂਦਾ ਕਿਉਂਕਿ 10-15 ਦੇ ਨਾਲ ਪਾਣੀ ਜਾਂਦਾ ਹੋ ਜਾਂਦਾ ਜਿੱਦੇ ਕਰਕੇ ਜਿੰਦਾ ਉਹ ਬੰਦ ਕਰਨਾ ਪੈਂਦਾ ਤੇ ਸਾਢੇ 3 ਦਿਨ ਤੋਂ ਵੀ ਸਰਕਾਰ ਬਣੀ ਨੂੰ ਹੋ ਗਈ ਨਾਲ ਬਿਲਕੁਲ ਰਜਿੰਦਰਾ ਲੇਕ ਲੱਗਦੀ ਹੈ ਉਹ ਹਾਲੇ ਤੱਕ ਆਪਾਂ ਤੋਂ ਚਾਲੂ ਵੀ ਕੀਤੀ ਗਈ ਕਿ ਤੁਸੀਂ ਸਾਡੇ ਹਿੰਦੂ ਧਰਮ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਕੇ ਰਾਜਨੀਤੀ ਕਰਕੇ ਗਏ ਹੋ ਵੱਡੀਆਂ-ਵੱਡੀਆਂ ਖਬਰਾਂ ਲਵਾ ਕੇ ਗਏ ਹੋ ਕਿ ਅਸੀਂ ਮੰਦਰ ਦਾ ਸੁਧਾਰ ਕਰਾਂਗੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਾਲੀ ਮਾਤਾ ਦੇ ਭਗਤ ਪਟਿਆਲਾ ਨਿਵਾਸੀ ਦੇ ਉੱਤੇ ਜਾਨਣਾ ਚਾਹੁੰਦੇ ਨੇ ਕਿ ਤੁਸੀਂ ਸਟੇਟਮੈਂਟ ਦਿੱਤੀ ਆ ਕਿ ਤੁਸੀਂ ਸਟੇਟਮੈਂਟ ਦਿੱਤੀ ਆ ਕਿ ਕਾ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਕਾਲੀ ਮਾਤਾ ਮੰਦਿਰ ਦਾ ਸੁਧਾਰ ਕਰੇਗੀ ਉਹਦਾ ਕੀ ਨੋਕ ਕਰੇਗੀ ਤਾਂ ਨਾਲੇ ਵੀ ਨੌਕ ਕਰ ਜਾਂਦੇ ਪੰਜਾਬ ਦੀ ਜਨਤਾ ਨੂੰ ਕਾਲੀ ਮਾਤਾ ਦੇ ਪਟਿਆਲਾ ਨੂੰ ਪਟਿਆਲਾ ਵਾਸੀਆਂ ਨੂੰ ਇਹ ਵੀ ਦਰਜਾਂਦੇ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆਪਣੇ ਪਾਰਟੀ ਫੰਡ ਦੇ ਵਿੱਚੋਂ ਜਾਂ ਵਿਧਾਇਕ ਪਟਿਆਲਾ ਉਸ ਦੇ ਵਿੱਚ ਕਿੰਨਾ ਕੰਟਰੀਬਿਊਸ਼ਨ ਪਾ ਰਹੇ ਨੇ ਵੀ ਅਗਰ 50 ਕਰੋੜ ਰੁਪਏ ਉਸ ਦੇ ਖਰਚ ਹੋਣਾ ਹੈ ਤਾਂ ਉਸ ਦੇ ਵਿੱਚ ਕੋਈ 5 ਕਰੋੜ ਕੋਈ 10 ਕਰੋੜ ਕੋਈ 20 ਕਰੋੜ ਪੰਜਾਬ ਸਰਕਾਰ ਪਾ ਰਹੀ ਹੈ ਜਾਂ ਆਵਾਜ਼ੀ ਪਾਰਕੀ ਆਪਣੇ ਫੰਡ ਤੋਂ ਕੋਈ ਪੈਸਾ ਦੇ ਰਹੀ ਹੈ ਜਾਂ ਸਾਡੇ ਪਟਿਆਲੇ ਦੇ ਵਿਧਾਇਕ ਸਾਹਿਬ ਉਸ ਕੋਈ ਕੰਟਰੀਬਿਊਸ਼ਨ ਕਰ ਰਹੇ ਨੇ ਕਿ ਸਾਡੇ ਸ਼ਰਧਾਲੂਆਂ ਦੇ ਪੈਸਿਆਂ ਦੇ ਉੱਪਰ ਰਾਜਨੀਤੀ ਕਰ ਰਹੇ ਹੋ ਤੇ ਸਾਡੇ ਧੰਮ ਦਾ ਪੈਸਾ ਮਾਂ ਕਾਲੀ ਦੇ ਭਗਤਾਂ ਦਾ ਪੈਸਾ ਜਿਹੜਾ ਉੱਥੇ ਜਮ੍ਹਾਂ ਹੈ ਉਸ ਨੂੰ ਹੀ ਤੁਸੀਂ ਖਰਚ ਕਰਨਾ ਚਾਹੁੰਦੇ ਹੋ ਉਦੋਂ ਖਰਚ ਕਰਕੇ ਟੁੱਟੀ ਬਾਹ ਵਾਈ ਘਟਣਾ ਚਾਹੁੰਦੇ ਹੋ ਮੇਰੀ ਅੱਜ ਬੋਲ ਕੇ ਬੇਨਤੀ ਹੈ ਮਾਨਤਬ ਤੁਹਾਨੂੰ ਇੱਕ ਹਿੰਦੂ ਤਰੰ ਦੇ ਵਿੱਚ ਦਗਲਦਾ ਜੀ ਕਰਕੇ ਦੇ ਕੇ ਰਾਜਨੀਤੀ ਨਾ ਕਰੋ ਅਗਰ ਤੁਸੀਂ ਵਾਕਈ ਤੁਹਾਡੀ ਮਾਤਾ ਵੀ ਕਾਲੀ ਮਾਤਾ ਮੰਤਰ ਅਕਸ਼ਰ ਆਉਂਦੇ ਰਹਿੰਦੇ ਨੇ ਤੁਹਾਡੇ ਸਿਸਟਰ ਵੀ ਆਉਂਦੇ ਰਹਿੰਦੇ ਨੇ ਤੁਹਾਡੇ ਘਰ ਵਾਲੀ ਵੀ ਆਉਂਦੇ ਰਹਿੰਦੇ ਨੇ ਤੁਹਾਡਾ ਪਰਿਵਾਰ ਮਾਂ ਕਾਲੀ ਨੂੰ ਮੰਨਦਾ ਹੈ ਇਸ ਕੋਈ ਡਾਊਟ ਨਹੀਂ ਹੈ ਕੋਈ ਸ਼ੱਕ ਨਹੀਂ ਹੈ ਦਾ ਲੇਕਿਨ ਸੱਚੀ ਨੀਅਤ ਨਾਲ ਸਾਫ ਨੀਅਤ ਦੇ ਨਾਲ ਤੁਸੀਂ ਮੰਦਿਰ ਦਾ ਸੁਧਾਰ ਕਰੋ ਉਸ ਦੇ ਵਿੱਚ ਪੰਜਾਬ ਸਰਕਾਰ ਕੋਲ ਅੱਧੀ 70% ਖਜ਼ਾਨਾ ਤੁਹਾਡੇ ਕੋਲ ਹੈ ਉਸ ਚੋਂ ਕੋਈ 10 ਕਰੋੜ 20 ਕਰੋੜ ਰੁਪਇਆ ਤੁਸੀਂ ਪੰਜਾਬ ਸਰਕਾਰ ਵੱਲੋਂ ਮੰਦਿਰ ਤੇ ਕੰਟਰੀਬਿਊਟ ਕਰਾਓ ਕਿ 50 ਕਰੋੜ ਦਾ ਕੰਮ ਹੋਊਗਾ ਦਾ 25 ਕਰੋੜ 50% ਘੱਟੋ-ਘੱਟ ਭਗਵਾਨਤਮਨ ਪੰਜਾਬ ਦੇ ਖਜ਼ਾਨੇ ਚੋਂ ਆਪਣੇ ਮੰਦਿਰ ਚ ਕੰਟਰੀਬਿਊਟ ਕਰੇ ਸੇ ਕਿਹੜਾ ਮੰਦਿਰ ਹੈ ਕਿ ਇਕੱਲਾ ਪੰਜਾਬ ਨਹੀਂ ਪੰਜਾਬ ਰਹਿਣਾ ਹੈ ਮਾਟਰ ਜੂਪੀ ਪੂਰੇ ਉੱਤਰ ਭਾਰਤ ਦਾ ਸਿੱਧ ਪਿਟ ਪ੍ਰਚਿੱਤ ਮੰਦਰ ਹੈ ਕਹਿੰਦਾ ਕਿ ਸਾਡੇ ਦਾ ਤੁਹਾਨੂੰ ਬਾਰ-ਬਾਰ ਉਹੀ ਸਵਾਲ ਹੈ ਕਿ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਾਂ ਵਿਧਾਇਕ ਪਟਿਆਲਾ ਇਸ ਕੰਟ੍ਰੋਵਰਸ ਦੇ ਵਿੱਚ ਜੀਲੋਦਵਾਰ ਦੇ ਵਿੱਚ ਮੰਦਰ ਦੀ ਜਿਹੜੀ ਰੈਨੋਵੇਸ਼ਨ ਹੋਣ ਜਾ ਰਹੀ ਹੈ ਤੁਹਾਡੇ ਮੁਤਾਬਕ ਉਹ ਚ ਕਿੰਨਾ ਕੰਟ੍ਰਿਬਿਊਟ ਕਰਨਗੇ ਕੀ ਕਾਲੀ ਮਾਤਾ ਮੰਦਿਰ ਦੇ ਸ਼ਰਦਾਲੂਆਂ ਦੁਆਰਾ ਦਿੱਤੇ ਹੋਏ ਧਨ ਦੇ ਉੱਪਰ ਫੋਕੀ ਰਾਜਨੀਤੀ ਕਰਨਗੇ ਤਰਮਰਥ ਗੋੜ ਦੇ ਦੀ ਮੰਦਿਰ ਆਉਂਦਾ ਤੇ ਉਹਨਾਂ ਕੋਲ ਵੀ ਬਹੁਤ ਫੰਡ ਪਿਆ ਮਾਤਾ ਦੇ ਮੰਦਿਰ ਦਾ ਆਪਣਾ ਫੰਡ ਬਹੁਤ ਹੈ ਉਸ ਫੰਡ ਚੋਂ ਤਾਂ ਖਰਚ ਹੋਏ ਮੈਂ ਤਾਂ ਕਹਿ ਰਿਹਾ ਹਾਂ ਸੋ ਹੰਗਾਲ ਜੀ ਤੇ ਤਰਮਰਥ ਡਿਪਾਰਟਮੈਂਟ ਕੋਲ ਜਿਹੜਾ ਕਾਲੀ ਮਾਤਾ ਮੰਦਿਰ ਦਾ ਫੰਡ ਪਿਆ ਉਸ ਦੇ ਨਾਲ ਪਹਿਲੀ ਗੱਲ ਤਾਂ ਉਸ ਦੇ ਵਿੱਚ ਪਟਿਆਲੇ ਦੇ ਜਿੰਨੇ ਵੀ ਮੰਦਿਰ ਹਨ ਚਾਹੇ ਉਹ ਕਾਰਦਾਰਨਾਥ ਦਾ ਚਾਹੇ ਬਰਨਤਾਰਾ ਚਾਹੇ ਕੋਗਨਾਥ ਦਾ ਚਾਹੇ ਪਤਰੀਨਾਥ ਦਾ ਉਹ ਸਾਰੇ ਉਸ ਚੰਦੇ ਹਰ ਸਾਲ ਉਸ ਫੰਡ ਦੇ ਵਿੱਚੋਂ ਸਾਰੇ ਮੰਦਰਾ ਦੇ ਉੱਪਰ ਪੈਸਾ ਲੱਗਣਾ ਚਾਹੀਦਾ ਕਿਉਂਕਿ ਸਾਰੇ ਜਦੋਂ ਸਾਰੇ ਸਾਰੀਆਂ ਤਨਖਾਹਾਂ ਉਸ ਫੰਡ ਦੇ ਵਿੱਚੋਂ ਦਿੱਤੀਆਂ ਜਾ ਸਕਦੀਆਂ ਨੇ ਤਾਂ ਸਾਰੇ ਮੰਦਰਾ ਦਾ ਜੀਵਨ ਦਾਰ ਕਿਉਂ ਨਹੀਂ ਉਤਰਦਾ ਬਾਲ ਕਰਕੇ ਪੈਸਾ ਕਿਉਂ ਨਹੀਂ ਲੱਗ ਰਿਹਾ ਉਹਦੀ ਵੀ ਅਨਾਉਂਸਮੈਂਟ ਹੋ ਜਾਂਦੀ ਹੈ 10 ਲੱਖ ਲਾ ਰਹੇ ਆ ਕਰੋੜ ਲਾ ਰਹੇ ਆ 2 ਕਰੋੜ ਲਾ ਰਹੇ ਆ ਕੋਈ ਵੀ ਉੱਕੇ ਪ੍ਰਕਤ ਨਹੀਂ ਆ ਕੋਈ ਪ੍ਰੋਗਰੈਸ ਨਹੀਂ ਆ ਸਿਰਫ ਖਬਰਾਂ ਲਵਾਨ ਤੱਕ ਨਾ ਰੋ ਸਾਨੂੰ ਸਾਡੇ ਮੰਦਰ ਦਾ ਅਧਾਰ ਚਾਹੀਦਾ ਤੇ ਮੈਂ ਤਾਂ ਬਾਰ-ਬਾਰ ਇਹੀ ਕਹਿੰਦਾ ਕਿ ਸਰਕਾਰ ਇਹਨਾਂ ਦੇ ਵਿੱਚੋਂ ਆਪਦਾ ਕੋਈ 5% 10% ਹਿੱਸਾ ਪਾਵੇ ਜੇ 100 ਕਰੋੜ ਰੁਪਇਆ ਮੰਦਰ ਕੋਲੇ 77 ਕਰੋੜ ਰੁਪਇਆ ਉਸ ਦੇ ਵਿੱਚੋਂ 25 ਕਰੋੜ ਸਰਕਾਰ ਮੰਤਰ ਖਜ਼ਾਨੇ ਚੋਂ ਖਰਚਾ ਜਾਵੇ 25 ਕਰੋੜ ਰੁਪਇਆ ਪੰਜਾਬ ਸਰਕਾਰ ਖੁਦ ਖਰਚ ਕਰੇ ਫਿਰ ਕ੍ਰੈਡਿਟ ਲਵੇ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ 25 ਕਰੋੜ ਰੁਪਇਆ ਸਰਕਾਰ ਕੋ ਖਰਚ ਕੇ ਜਾਂਦੇ ਇਹ ਰੈਨੋਵੇਸ਼ਨ ਨੂੰ ਕੀਤਾ ਪਰ ਤੁਹਾਨੂੰ ਹੈ ਦੇਖ ਲਿਆ ਜਾਂਦਾ ਪ੍ਰਾਪਰਟੀ ਬੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز